ਵਾਹਿਗੁਰੂ। ਝੂਠ ਬੋਲ ਕੇ ਕੋਈ ਵੱਡਾ ਨਹੀਂ ਬਣਿਆ। ਸੋ ਕੀ ਪ੍ਰਾਪਤ ਕਰਨਾ? ਜਿਹੜਾ ਬੀਜ ਬੀਜਣਾ, ਉਹੀ ਉੱਗੇਗਾ। ਬਾਹਰਲਾ ਬੀਜ ਬੀਜਾਂਗੇ, ਉਹੀ ਉੱਗੇਗਾ। ਮਨ ਦਾ ਨਹੀਂ। ਇਹ ਸ਼ੀਸ਼ੇ ਵਰਗਾ ਹੈ, ਇਹ ਪਾਰੇ ਵਰਗਾ ਹੈ। ਇਹ ਇੱਕ ਤੇ ਛਾਇਆ ਹੈ, ਮਾਇਆ ਹੈ, ਚਮਕ ਦਮਕ ਹੈ। ਅਸੀਂ ਕਹਿੰਦੇ ਹਾਂ ਸੋਨੇ ਨੂੰ ਸੋਨਾ ਬਣਾਵਾਂਗੇ, ਪਹਿਲਾਂ ਹੀ ਸੋਨਾ ਸੀ। ਆਜੋ, ਆਜੋ, ਆਜੋ। ਨਹੀਂ, ਇਹ ਝੂਠ ਦਾ ਧੰਦਾ ਲੰਮੇ ਸਮੇਂ ਲਈ ਨਹੀਂ ਚੱਲਣਾ। ਰਾਜਾ ਚਾਹੇ ਜਿਹੜੇ ਮਰਜ਼ੀ ਧਰਮ ਦਾ ਹੈ, ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਉਹ ਕਰ ਲੇ ਜਿੰਨੇ ਮਰਜ਼ੀ ਵਿਆਹ ਕਰ ਲੇ, ਉਹਨੂੰ ਨਹੀਂ ਪਾਪ ਲੱਗਦਾ, ਉਹਨੂੰ ਨਹੀਂ ਅਪਰਾਧ ਲੱਗਦਾ। ਕਰ ਲੇ, 300 ਕਰ ਲੇ, 400 ਕਰ ਲੇ ਵਿਆਹ। ਸੋ ਸਮਾਜ 'ਚ ਨਹੀਂ, ਇਹ ਦੁਹਾਗਣ ਹੈ, ਇਹ ਪਤੀਵਰਤਾ ਨਹੀਂ। ਸਮਾਜ 'ਚ ਐਸਾ ਹੈ, ਰਾਜਾ ਜਿੰਨੇ ਮਰਜ਼ੀ ਕਰਾਏ, 300 ਕਰਾਏ ਵਿਆਹ, 400 ਕਰਾਏ, ਉਹਨੂੰ ਮਾਫੀ ਹੈ। ਸੋ ਇਹ ਪੁਜਾਰੀ ਰਾਜਾ ਰਲੇ ਹੋਏ ਹਨ। ਇਹ ਕੂਕਰੀ ਚੋਰਾਂ ਨਾਲ ਰਲੀ ਹੈ। ਇਹ ਨਾ ਭੇਡ ਜਿਹੜੀ ਹੈ, ਲੇਲੇ ਨੂੰ ਚੁੰਘ ਰਹੀ ਹੈ। ਉਲਟਾ ਖੇਲ ਹੋ ਰਿਹਾ ਹੈ। ਅਸੀਂ ਮਨ ਪਿੱਛੇ ਲੱਗ ਰਹੇ ਹਾਂ। ਰਾਜਾ ਉੱਪਰ ਇਹ ਮਨ ਦੇ ਦੋ ਭਾਗ ਸੀ, ਨੈਗੇਟਿਵ ਕਲ ਪੋਜ਼ਿਟਿਵ, ਚੜ੍ਹਦੀ ਕਲਾ, ਢਹਿੰਦੀ ਕਲਾ। ਸੋ ਅੰਦਰ ਸੂਖਮ ਸਰੀਰ ਹੈ। ਗੁਰਬਾਣੀ, ਇਹ ਬਾਹਰਲੇ ਸਰੀਰ ਨੇ ਸੁਣਨਾ ਹੈ ਗੁਰਬਾਣੀ ਨੂੰ। ਇਹ ਖੇਲ ਚੌਥੇ ਪਦ ਦਾ ਹੈ, ਬਿਨ ਕੰਨਾਂ ਤੋਂ, ਬਿਨ ਅੱਖਾਂ ਤੋਂ ਅੰਦਰ ਹੈ ਇੱਕ ਢਾਂਚਾ। ਸੋ ਆਤਮਾ ਦਾ ਵੀ ਹੈ ਸਭ ਕੁਝ। ਹਾਂ, ਆਤਮਾ ਨੇ ਪਰਮਾਤਮਾ 'ਚ ਮਿਲਣਾ ਸੀ। ਵਿਗਿਆਨ ਨੇ, ਸਾਇੰਸ ਨੇ ਬਹੁਤ ਖੋਜ ਕੀਤੀ, ਬਹੁਤ ਤਰੱਕੀ ਕੀਤੀ, ਕਿੱਥੋਂ ਤੱਕ ਪਹੁੰਚੇ ਦੇਖ ਹੀ ਰਹੇ ਹਾਂ। ਬਾਹਰ ਬਹੁਤ ਵੱਡਾ ਹੋ ਗਿਆ। ਆਹ ਜਿਹੜਾ ਫੋਨ ਹੈ, ਗੂਗਲ ਹੈ, ਇਹ ਵੀ ਸਾਡੇ ਮਨ ਤੋਂ ਬਣਿਆ ਹੈ। ਸਾਰੇ ਸੰਸਾਰ 'ਚ ਇਹਦੀ ਰੇਂਜ ਹੈ, ਇਹਦੇ ਵਿੱਚ ਸਭ ਕੁਛ ਹੈ। ਇਹ ਨਕਲੀ ਹੈ, ਅਸਲੀ ਦੀ ਬਹੁਤ ਹੈ। ਬੰਦਾ ਆਈ ਤੇ ਆ ਜੇ।
ਸੋ ਬਹੁਤ ਕੁਛ ਕਰ ਸਕਦਾ ਹੈ। ਅਸੀਂ ਕਿਰਨਾਂ ਨਾਲ ਪਿਆਰ ਕਰਨ ਲੱਗ ਪਏ। ਸੂਰਜ ਜੇ ਅੱਜ ਉਦੇ ਹੋਇਆ ਹੈ, ਅੱਜ ਹੀ ਕਿਰਨਾਂ ਆਉਣਗੀਆਂ। ਜੇ ਸੂਰਜ ਠੰਡਾ ਹੋ ਗਿਆ, ਸਭ ਕੁਛ ਠੰਡਾ ਹੋ ਜਾਣਾ ਹੈ। ਇਹ ਆਕਾਸ਼ ਨੂੰ ਸਮਝਣਾ ਪਏਗਾ। ਕੋਈ ਗੱਲ ਪੁੱਛਣੀ ਹੈ, ਕਿਹਨੂੰ ਪੁੱਛੀਏ? ਇਹ ਆਕਾਸ਼ ਤੇ ਸਦੀਆਂ ਤੋਂ ਹੈ, ਇਹਨੂੰ ਪੁੱਛਦੇ ਹਾਂ। ਕਾਮਯਾਬੀ ਦਾ ਰਾਜ਼, ਚੜ੍ਹਦੀ ਕਲਾ ਦਾ ਰਾਜ਼। ਇਹ ਕਹਿੰਦਾ, ਮੈਂ ਡਰ ਔਰ ਪ੍ਰੇਮ ਨਾਲ ਖੜ੍ਹਾ ਹਾਂ। ਇਹ ਦੋ ਰਾਜ਼ ਹਨ, ਡਰ ਔਰ ਪ੍ਰੇਮ। ਜਿਹੜਾ ਅਫਸਰ ਡਰਦਾ ਹੀ ਨਹੀਂ, ਲਾਪਰਵਾਹੀ ਕਰਦਾ ਹੈ, ਨਹੀਂ, ਅੱਜ ਡੁੱਬਿਆ, ਕੱਲ੍ਹ ਡੁੱਬਿਆ। ਇਹ ਇੱਕ ਭਵ ਸਾਗਰ ਹੈ, ਇੱਕ ਸੁਖ ਸਾਗਰ ਹੈ। ਸੋ ਜੇ ਅਸੀਂ ਮਾਇਆ 'ਚ ਹਾਂ, ਭਵ ਸਾਗਰ 'ਚ ਹਾਂ, ਸੁਖ ਸਾਗਰ ਪਾਰਲਾ ਪਾਸਾ ਹੈ। ਇਹ ਸਫ਼ਰ ਕਰਨਾ ਪਏਗਾ। ਦੋ ਚਿੱਤੀ ਨਹੀਂ, ਨਹੀਂ ਬਾਜੀ ਜਿੱਤੀ ਜਾਣੀ। ਤੂੰ ਕਲਪਨਾ ਕਰਦਾ ਹੈ, ਕਲਪਨਾ ਦੇ ਪਿੱਛੇ ਲੱਗਾ ਹੈ। ਸੋ ਇਹ 24,000 ਸਵਾਸ ਨਵੇਂ ਆਉਣਗੇ, ਖੋਜ ਹੋਏਗੀ। ਸੋ ਜਦੋਂ ਪੜ੍ਹ ਲਿਆ, ਠੀਕ ਹੈ, ਫਿਰ ਸਮਝਣਾ ਪਏਗਾ, ਭਾਵਨਾ 'ਚ ਆਣਾ ਪਏਗਾ, ਫਿਰ ਪੜ੍ਹਾ ਸਕਦਾ ਹੈ, ਦੁਬਾਰਾ ਨਹੀਂ। ਉਹ ਫਿਰ ਲਿਖਦਾ ਹੈ, ਲਿਖਣ ਤੋਂ ਬਾਅਦ ਫਿਰ ਥੋੜ੍ਹਾ ਸਮਝ ਦੀ ਲੋੜ ਹੈ, ਫਿਰ ਅੱਗੇ ਪੜ੍ਹਾ ਸਕਦਾ ਹੈ। ਅਸੀਂ ਸਕੂਲ ਨੂੰ ਛੱਡਣਾ ਸੀ, ਇਹ ਬੱਸ ਨੂੰ, ਹਵਾਈ ਜਹਾਜ਼ ਨੂੰ ਛੱਡਣਾ ਸੀ, ਨਹੀਂ, ਮਾਇਆ ਨੂੰ, ਇਹਦਾ ਆਨੰਦ ਲੈਣਾ ਸੀ, ਮਾਇਆ ਦੀ ਵਰਤੋਂ ਕਰਨੀ ਸੀ। ਕਿਹਨੇ ਰੋਕਿਆ? ਭਗਤ ਨਹੀਂ ਲੰਗਰ ਛਕਦੇ? ਛਕਦੇ ਹਨ। ਉਹ ਕਿਹੜਾ ਹੋਰ ਚੀਜ਼ ਨਾਲ ਚੱਲਦੇ ਹਨ? ਪ੍ਰਸ਼ਾਦਾ ਜੋ ਅੰਦਰ ਰਹਿ ਗਿਆ, ਉਹਦਾ ਇਹ ਸਰੀਰ ਬਣਿਆ ਹੈ, ਬਾਕੀ ਵਿਸ਼ਟਾ 'ਚ ਜਾਏਗਾ। ਸੋ ਜੋ ਮਨ ਦੇ ਅੰਦਰ ਰਹਿ ਗਿਆ, ਕੰਨਾਂ ਨਾਲ ਸੁਣਿਆ, ਕੰਨਾਂ ਨਾਲ ਨਿਰੰਕਾਰ ਦੇ ਦਰਸ਼ਨ ਹੋਣਗੇ, ਉਹ ਮਨ ਬਣੇਗਾ। ਤੂੰ ਪਰੇਸ਼ਾਨ ਨਾ ਹੋ, ਤੇਰੀ ਸੋਚ ਵਾਲਾ ਤੈਨੂੰ ਮਿਲ ਜਾਏਗਾ। ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਸਰੀਰ 'ਚ ਮਿਲੇਗਾ। ਮਾਲਾ ਫੇਰਨ ਲੱਗ ਪਏ? ਨਹੀਂ। ਤਪ ਕਰਨ ਲੱਗ ਪਏ? ਨਹੀਂ। ਇਹ ਬੇੜੀ ਨੇ ਪਾਰ ਕਰਨਾ ਸੀ ਭਵ ਸਾਗਰ ਨੂੰ, ਬੇੜੀ ਨੂੰ ਛੱਡਣਾ ਸੀ। ਨਹੀਂ, ਪਾਰ ਹੀ ਨਹੀਂ ਹੋਏ, ਮਾਲਾ ਛੱਡੀ ਨਹੀਂ, ਤਪ ਛੱਡਿਆ ਹੀ ਨਹੀਂ। ਅਸੀਂ ਪਾਠੀ ਬਹੁਤ ਪੜ੍ਹਦੇ ਹਾਂ, ਪਾਰ ਹੋ ਗਏ? ਨਹੀਂ। ਇਹ ਖੁਲਾਸਾ ਹੋਏਗਾ ਜੇ ਸਮਝ ਆ ਗਈ। ਸਿਮਰਨ ਤੋਂ ਬਾਅਦ ਧਿਆਨ ਆਏਗਾ। ਜਪ ਨੂੰ ਛੱਡਣਾ ਸੀ, ਤਪ ਨੂੰ ਛੱਡਣਾ ਸੀ, ਫਿਰ ਸਿਮਰਨ ਆਉਣਾ ਸੀ, ਫਿਰ ਗਿਆਨ ਆਉਣਾ ਸੀ, ਧਿਆਨ ਤੇ ਗੱਲ ਖਤਮ ਹੋਣੀ ਸੀ। ਨਹੀਂ, ਅਸੀਂ ਚਾਕਰ, ਗੱਲਾਂ ਦੇ ਚਾਕਰ ਬਣ ਗਏ। ਜੀਵਨ ਨੂੰ ਚਾਕਰ ਬਣਾਉਣਾ ਸੀ, ਦਾਸ ਬਣਨਾ ਸੀ। ਨਹੀਂ, ਇਹ ਗੁਰਮੁਖਾਂ ਦੀ ਹੈ ਕਥ ਕਹਾਣੀ, ਵਿਰਲੇ ਜਾਣਦੇ ਹਨ। ਕਹਾਣੀ ਕਿਤੇ ਕਹੀ ਹੁੰਦੀ ਹੈ, ਸਮਝਾਉਣ ਵਾਸਤੇ ਮਹਾਂਪੁਰਸ਼ ਸੰਤ ਬੋਲਦੇ ਹਨ। ਇੱਕੋ ਹੀ ਹੈ ਉਹ ਸੰਤ ਪਰਮੇਸ਼ਰ। ਸੋ ਜੋ 84, 85, 86 ਲੱਖ ਜੂਨ ਨੂੰ ਚਲਾ ਰਿਹਾ ਹੈ, ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕਾਨੂੰਨ ਰੂਪ ਹੈ, ਪੱਕੇ ਕਾਨੂੰਨ ਬਣਾਏ ਹਨ। ਸੋ ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਅਕਲ ਸੂਝ ਬੂਝ ਨਾਲ ਅਸੀਂ ਕੱਚਾ ਮਾਲ ਦਿੱਤਾ ਹੈ ਪਰਮੇਸ਼ਰ ਨੇ, ਪੱਕਾ ਆਪ ਤਿਆਰ ਕਰਨਾ ਹੈ। ਇਹ ਜੋ ਝੂਠ ਦਾ ਜੋ ਮਾਂ ਸੀ, ਮਾਂ ਨੇ ਧਿਆਨ 'ਚ ਬੱਚੇ ਦਾ ਖਿਆਲ ਰੱਖ ਰਹੀ ਹੈ। ਸੋ ਇਹ ਸ਼ਬਦ ਗੁਰੂ ਹੈ। ਸੋ ਇਹ ਜੋ ਬਿਨਾਂ ਕੰਨਾਂ ਤੋਂ ਸ਼ਬਦ ਸੁਣਨੇ ਸੀ, ਫਿਰ ਉੱਥੇ ਜਾਣਾ ਸੀ ਚੌਥੇ ਪਦ 'ਚ। ਅਧਿਆਤਮਕ ਨੂੰ ਸਮਝਣ ਦੀ ਬਜਾਏ ਅਧਿਆਤਮਕ ਨੂੰ ਮੰਨਣ ਲੱਗ ਪਏ। ਨਹੀਂ, ਜੋ ਆਦਿ ਅੰਤ ਗੁਰੂ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਤਿਗੁਰ ਵੱਲ ਇਸ਼ਾਰਾ ਕੀਤਾ ਹੈ, ਪਰਮੇਸ਼ਰ ਵੱਲ ਇਸ਼ਾਰਾ ਕੀਤਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਹੈ, ਜੋ ਆਦਿ ਅੰਤ ਹੈ, ਉਹ ਸਾਡਾ ਗੁਰੂ ਹੈ। ਸੋ ਇਹ ਜਿਵੇਂ ਬੱਚਿਆਂ ਨੂੰ ਪਹਿਲੋਂ ਪੂਰਨੇ ਪਾਏ ਜਾਂਦੇ ਹਨ, ਅਸੀਂ ਦੁੱਧ ਹਾਂ, ਗੁਰਬਾਣੀ 'ਚ ਸਾਰਾ ਦੁੱਧ ਰੂਪ ਗਿਆਨ ਹੈ। ਸੋ ਦੁੱਧ ਨੂੰ ਗਰਮ ਕਰਨਾ ਪਏਗਾ, ਫਿਰ ਲੱਸੀ, ਫਿਰ ਮਾਖਣ, ਫਿਰ ਮੱਖਣ ਬਣੇਗਾ। ਜਾਗ ਲਾਣੀ ਪਏਗੀ, ਜਾਗਣਾ ਪਏਗਾ, ਸਮਝ ਆਏਗੀ, ਸਹਿਜੇ ਬਲੋਵਾਂਗੇ। ਫਿਰ ਆਂਹਦੇ ਪ੍ਰਥਮ ਮਾਖਨ ਪਾਛੈ ਦੂਧ। ਇਹ ਗੁਰਮੁਖਾਂ ਦੇ ਇਹ ਲੱਛਣ ਹਨ ਬ੍ਰਹਮ ਗਿਆਨੀ ਦੇ, ਜੋ ਬ੍ਰਹਮ ਦੀ ਵਿਚਾਰ ਕਰੇਗਾ। ਮਨਿੰਦਰ ਬਹੁਤ ਹਨ ਕੁਪੱਤੇ, ਗੁੰਡੇ, ਕਈ ਵਾਰ ਸੱਪ ਵੀ ਰਸਤਾ ਘੇਰ ਲੈਂਦੇ ਹਨ। ਸੋ ਇਹ ਪਸ਼ੂਆਂ 'ਚ ਵੀ ਬਿਰਤੀਆਂ ਹਨ ਮਨੁੱਖਾਂ ਵਰਗੀਆਂ। ਕਹਿੰਦਾ, ਮੈਂ ਧਰਤੀ 'ਚ ਗੱਡ ਦਾਂਗਾ, ਮੇਰੇ ਰਸਤੇ 'ਚੋਂ ਲੰਘਿਆ, ਮੇਰੀ ਜ਼ਮੀਨ 'ਚੋਂ ਲੰਘਿਆ। ਕਈ ਇਹ ਪਸ਼ੂ ਜਾਨਵਰ ਵੀ ਐਸਾ ਹੁੰਦੇ ਹਨ, ਉਹ ਵੀ ਬਿਰਤੀ ਵਾਲੇ ਹੁੰਦੇ ਹਨ। ਕਈ ਵਾਰ ਸੱਪ ਵੀ ਰਸਤਾ ਘੇਰ ਲੈਂਦਾ ਹੈ। ਇਹ ਪੰਜੇ ਉਂਗਲਾਂ ਬਰਾਬਰ ਨਹੀਂ। ਸਾਰਾ ਖੇਲ ਚੱਲ ਰਿਹਾ ਹੈ, ਅਸੀਂ ਖਿਡਾਰੀ ਹਾਂ, ਉਹਦਾ ਭਾਣਾ ਚੱਲ ਰਿਹਾ ਹੈ, ਉਹ ਸਾਨੂੰ ਖਿਡਾ ਰਿਹਾ ਹੈ, ਵਿੱਚ ਮਾਇਆ ਪਾ ਤੀ। ਵਿਰਲੇ ਸਮਝਦੇ ਹਨ। ਮਾਂ ਆਪਣੇ ਕਾਰਜ ਵੀ ਕਰ ਰਹੀ ਹੈ, ਪਰ ਬੱਚੇ ਦਾ ਖਿਆਲ ਹੈ, ਮਨ 'ਚ ਧਿਆਨ ਹੈ। ਗਿਆਨ ਤੋਂ ਬਾਅਦ ਧਿਆਨ ਆਏਗਾ। ਠੀਕ ਹੈ, ਇਹ ਭਗਤ ਦਿਸ ਰਹੇ ਹਨ ਸਾਨੂੰ, ਕੋਈ ਕਾਰਜ ਕਰਦੇ, ਕਿਰਤ ਕਰਦੇ, ਧੰਦਾ ਕਰਦੇ, ਬਿਜ਼ਨਸ ਕਰਦੇ, ਪਰ ਧਿਆਨ ਉਹਨਾਂ ਦਾ ਨਿਰੰਕਾਰ ਵੱਲ ਹੈ। ਉਹਨਾਂ ਨੂੰ ਸਾਰਿਆਂ ਦੇ ਬੱਚੇ, ਸਾਨੂੰ ਆਪਣੇ ਬੱਚੇ ਆਪਣੇ ਦਿਖਦੇ ਹਨ, ਉਹਨਾਂ ਨੂੰ ਸਾਰੇ ਸੰਸਾਰ ਦੇ ਆਪਣੇ ਬੱਚੇ ਸਮਝਦੇ ਹਨ ਉਹ। ਆਹੀ ਫਰਕ ਹੈ, ਸਾਡੀ ਸੋਚ ਇੰਨੀ ਕੁ ਹੈ, ਉਹਨਾਂ ਦੀ ਸੋਚ ਬਹੁਤ ਵੱਡੀ ਹੈ। ਇਹ ਸੋਚ, ਗਿਆਨ, ਸਮਝ, ਅਕਲ, ਸੂਝ-ਬੂਝ, ਜਪ, ਜਪ ਕੀ ਹੈ? ਸਮਝਣਾ ਪਏਗਾ। ਫਿਰ ਤਪ, ਫਿਰ ਗਿਆਨ, ਫਿਰ ਧਿਆਨ। ਅੱਗੇ ਹੈ ਚੌਥੇ ਪਦ ਦਾ ਰਸਤਾ। ਬੇੜੀ ਨੂੰ ਛੱਡਣਾ ਪਏਗਾ ਪਾਰ ਹੋ ਕੇ। ਨਹੀਂ, ਅਸੀਂ ਬੇੜੀ ਨੂੰ ਛੱਡਿਆ ਹੀ ਨਹੀਂ, ਪਾਰ ਹੀ ਨਹੀਂ ਹੋਏ, ਮਾਇਆ ਵਿੱਚ ਰਹਿ ਗਏ। ਸੋ ਮਾਇਆ ਦਾ ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਇਹਦੀ ਚਮਕ ਦਮਕ ਬਹੁਤ ਹੈ, ਠੀਕ ਹੈ, ਵਰਤਣ ਵਾਸਤੇ ਹਨ ਚੀਜ਼ਾਂ। ਅੱਗੇ ਜਾਣਾ ਸੀ ਤੂੰ ਵਿਗਾਸ 'ਚ, ਨਹੀਂ, ਖੇੜੇ 'ਚ, ਖੁਸ਼ੀ 'ਚ। ਇੱਕ ਭਵ ਸਾਗਰ ਹੈ, ਇੱਕ ਸੁੱਖ ਸਾਗਰ ਹੈ। ਅਸੀਂ ਦੁੱਧ ਵੇਚ ਕੇ ਨਾ, ਇਹ ਸ਼ਰਾਰਤੀ ਪਾਣੀ ਪੀਣ ਲੱਗ ਪਏ, ਵਿਖ ਵਿਆਜਣ ਲੱਗ ਪਏ। ਠੀਕ ਹੈ, ਆਜ਼ਾਦੀ ਹੈ, ਜਿਵੇਂ ਜੀਣਾ ਹੈ ਪਰਮੇਸ਼ਰ ਵੱਲੋਂ। ਪਰਮੇਸ਼ਰ ਨੇ ਆਜ਼ਾਦੀ ਸਾਰਿਆਂ ਨੂੰ ਬਣਾ ਕੇ, ਆਜ਼ਾਦ ਬਣਾ ਕੇ ਵਿੱਚ ਆਪ ਬੈਠਾ ਹੈ। ਜੋ ਤੂੰ ਇਹ ਸਰੀਰ 'ਚ ਬੀਜਣਾ ਹੈ ਜਾਂ ਬਾਹਰ ਧਰਤੀ ਤੇ ਬੀਜਣਾ ਹੈ, ਤੇਰੀ ਮਰਜ਼ੀ ਹੈ। ਉਹਨੇ ਬੀਜ ਰੂਪ ਦਿੱਤਾ ਹੈ, ਵਿੱਚ ਥੋੜ੍ਹੀ ਜਿਹੀ ਤਾਕਤ ਹੈ। ਇਹ ਆਤਮਾ ਆਈ ਹੋਈ ਹੈ, ਇਹ ਇੱਕ ਕਮਰੇ 'ਚ ਹੀ ਹੈ, ਪਤੀ ਔਰ ਪਤਨੀ। ਸਾਡੀ ਬਣਦੀ ਨਹੀਂ, ਸਾਡਾ ਹਾਰ ਸ਼ਿੰਗਾਰ ਕੀਤਾ, ਪਖੰਡ ਕੀਤਾ, ਫਾਰਮੈਲਿਟੀ ਨਹੀਂ, ਸਾਡੇ ਵੱਲ ਪਤੀ ਨੇ ਵੇਖੇ ਨਹੀਂ, ਰਲੀਆਂ ਨਹੀਂ ਮੰਨਨੀਆਂ। ਇੱਕ ਦੁਹਾਗਣ ਹੈ, ਇੱਕ ਸੁਹਾਗਣ ਹੈ। ਸੁਹਾਗਣ ਬਣਨਾ ਪਏਗਾ ਜੀ। ਸੋ ਇਹ ਪਰਦੇਸੀ ਜਿੰਦ ਹੈ, ਬਾਹਰੋਂ ਘਰ ਨੂੰ ਆਉਣਾ ਹੈ ਜੀ। ਇੱਕ ਲੱਤ ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ ਜੀ। ਇਹ ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਡਿੱਗਦਾ। ਅਸੀਂ ਰਸੂ ਬਣੇ ਹਾਂ। ਨਹੀਂ, ਇਹ ਜੇ ਕਹਿੰਦੇ ਮਿੱਠਾ ਪਤਾ ਲੱਗੇ ਸੂਲਾ, ਕਾਹਨੂੰ ਖਾਂਦਾ ਬੰਦਾ? ਨਹੀਂ, ਉਦੋਂ ਪਤਾ ਲੱਗਣਾ ਹੈ ਜਦੋਂ ਸਿਰ ਤੇ ਮੌਤ ਖੜ੍ਹੀ ਹੋਣੀ ਹੈ।
ਹੁਣ ਤੇ ਤੂੰ ਖਾਈ ਜਾਂਦਾ ਹੈ। ਨਹੀਂ, ਇਹ ਮਨ ਦੀ ਖੁਰਾਕ, ਮਨ ਦੇ ਰੋਗ ਹੋਰ ਹਨ, ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹੋਰ ਹਨ। ਸਰੀਰ ਦਾ ਦੁੱਖ ਚੱਲੇਗਾ ਉੱਪਰ, ਡਰਾਈਵਰ ਦਾ ਨਹੀਂ। ਕੰਡਕਟਰ ਨੇ ਸੀਟੀ ਵਜਾਣੀ ਸੀ, ਧੁਰ ਤੋਂ ਧੁਰ ਦੀ ਬਾਣੀ ਆਉਣੀ ਸੀ। ਇਹ ਪੋਥੀ ਪਰਮੇਸ਼ਰ ਕਾ ਥਾਨ, ਠੀਕ ਹੈ, ਬਿਨ ਕੰਨਾਂ ਤੋਂ ਸੁਣਨਾ ਪਏਗਾ, ਬਿਨ ਅੱਖਾਂ ਤੋਂ ਵੇਖਣਾ ਪਏਗਾ, ਫਿਰ ਤੂੰ ਤੁਰੀ ਅਵਸਥਾ 'ਚ ਪਹੁੰਚ ਜਾਏਗਾ ਜੀ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ ਜੀ। ਸ਼ਲੋਕ। ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਇ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨਾ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਸੋ ਜਿਹੜੇ ਮਿਹਨਤਾਂ ਕਰਨਗੇ, ਮੁਸ਼ੱਕਤਾਂ ਘਾਲਣਗੇ, ਉਹ ਹਮੇਸ਼ਾ ਲਈ ਅਮਰ ਰਹਿਣਗੇ ਜੀ। ਕਹਿੰਦੇ ਕੋਈ ਪਗੜੀ ਨਹੀਂ ਬੰਨ੍ਹ ਸਕਦਾ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਸੋ ਕੋਈ ਸ਼ਸਤਰ ਨਹੀਂ ਰੱਖ ਸਕਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਕਹਿੰਦੇ ਨਹੀਂ, ਸਾਡੇ ਸਿੱਖ, ਸਾਡੇ ਘੋੜੇ ਵੀ ਕਲਗੀਆਂ ਲਾਣਗੇ, ਦਸਤਾਰਾਂ ਬੰਨ੍ਹਣਗੇ, ਸ਼ਸਤਰ ਰੱਖਣਗੇ, ਸਾਰਿਆਂ ਨੂੰ ਆਜ਼ਾਦੀ ਹੈ। ਤੂੰ ਰਾਜਾ ਕਾਹਦਾ ਹੈ? ਤੂੰ ਰਾਜਾ ਕਾਹਦਾ ਹੈ? ਨਹੀਂ ਰਾਜਾ ਤੂੰ ਆਪਣੇ ਵਰਗਾ ਹੀ ਹੈ ਜੋ ਦੂਸਰਾ ਹੈ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਮੁੱਠੀ 'ਚ ਸੰਸਾਰ ਹੈ ਜੀ, ਅੰਦਰ ਹੀ ਤੁਰੀ ਅਵਸਥਾ ਹੈ ਜੀ, ਅੰਦਰੋਂ ਹੀ ਖਜ਼ਾਨਾ ਖੋਲ੍ਹਣਾ ਪਏਗਾ ਜੀ। ਅਸੀਂ ਕਹਿੰਦੇ ਹਾਂ ਸੋਨੇ ਨੂੰ ਸੋਨਾ ਬਣਾਵਾਂਗੇ, ਨਹੀਂ, ਸੋਨਾ ਹੀ ਹਾਂ। ਸੋ ਇਹ ਹੀਰੇ ਦੀ ਪਰਖ ਵਿਰਲੇ ਨੂੰ ਆਉਂਦੇ ਹਨ, ਵਿਰਲੇ ਹਨ, ਯੂ ਟਰਨ ਕਰਨਾ ਪਏਗਾ ਜੀ। ਇੱਕ ਸੰਸਾਰੀ ਸੜਕ ਹੈ, ਇੱਕ ਨਿਰੰਕਾਰੀ ਸੜਕ ਹੈ। ਹੱਸਦਿਆਂ, ਖੇਡਦਿਆਂ, ਪਹਿਨਦਿਆਂ, ਖਾਂਦਿਆਂ, ਪੀਂਦਿਆਂ ਧਿਆਨ ਨਾਲ ਕੰਮ ਕਰਨਾ ਪਏਗਾ ਜੀ। ਫਿਰ ਤੂੰ ਨਿਰੰਕਾਰ ਨਾਲ ਇੱਕ ਮਿੱਕ ਹੋਏਗਾ। ਜਿਉਂਦੇ ਜੀ ਮੁਕਤੀ ਕਰਾਣੀ ਹੈ। ਮੁਕਤ ਜੁਗਤ ਭੁਗਤ ਸਭ ਕੋ ਗੁਰੂ ਕੋਲ ਹੈ। ਗੁਰੂ ਨੇ ਪਰਮੇਸ਼ਰ ਤੋਂ ਲਿਆ ਹੈ ਜੀ। ਪਰਮੇਸ਼ਰ ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ, ਕੁਦਰਤ ਰੂਪ ਹੈ ਜੀ। ਕੁਦਰਤ ਦੀ ਤਾਕਤ ਬਹੁਤ ਹੈ, ਕਿਸੇ ਨੂੰ ਨਹੀਂ ਬਖਸ਼ਦੀ। ਚਾਹੇ ਭਗਤ ਹੈ, ਕੋਈ ਮਹਾਂਪੁਰਸ਼ ਹੈ, ਕੋਈ ਸੂਰਾ ਹੈ, ਕੋਈ ਵੀ ਹੈ, ਸਾਰਿਆਂ ਤੇ ਉਹਦਾ ਸਮੇਂ ਦਾ ਚੱਲ ਰਿਹਾ ਹੈ ਡੰਡਾ ਜੀ। ਅਕਾਲ 'ਚ ਜੁੜਨਾ ਪਏਗਾ। ਅਕਾਲ ਕਾਲ ਹੀ ਕਾਲ ਹੈ ਜੀ, ਵਿਰਲੇ ਅਕਾਲ 'ਚ ਚਲੇ ਜਾਣਗੇ ਜੀ। ਜੇ ਤੇਰੇ ਅੰਦਰ ਅੱਗ ਹੈ, ਤੜਫ ਹੈ, ਭੁੱਖ ਹੈ, ਤੂੰ ਪਹੁੰਚ ਜਾਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀ ਹੈ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਵਾਲਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9417437746, ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। 13,000 ਪੰਜਾਬ 'ਚ ਪਿੰਡ ਹਨ, ਜੇ ਗ੍ਰੰਥੀ ਬੰਦੇ ਬਣ ਜਾਣ, ਬਹੁਤ ਤਰੱਕੀ ਹੋਏਗੀ। ਪਰ ਗ੍ਰੰਥੀ ਕੀ ਵਿਚਾਰੇ ਕਰਨ, ਉਹ ਵੀ 25 ਰੁਪਏ ਘੰਟਾ ਮਿਲਦਾ ਹੈ।
ਠੀਕ ਹੈ, 24 ਘੰਟੇ, 25 ਘੰਟੇ ਡਿਊਟੀ ਵੀ ਦਿਓ, ਦੇਰ ਰਾਤ ਦਾ ਪਹਿਰਾ ਵੀ ਦਿਓ, 25 ਰੁਪਏ ਘੰਟੇ ਨਹੀਂ, ਖਾਲਸਾ ਰਾਜ ਕਰੇਗਾ ਇੱਦਾਂ ਜੀ। ਪਰਮੇਸ਼ਰ ਦਾ ਰਾਜ ਚੱਲ ਰਿਹਾ ਹੈ, ਉਹ ਪਿਓਰ ਹੈ, ਸ਼ੁੱਧ ਹੈ, ਖਾਲਸਾ ਹਮੇਸ਼ਾ ਹੀ ਚੱਲੇਗਾ ਜੀ।